ਜੀ ਦੋਸਤੋ, ਸਵਾਗਤ ਹੈ ਜੀ। ਕਿਵੇਂ ਚੱਲਦੀ ਹੈ ਤੁਹਾਡੀ ਤਿਆਰੀ? ਚਲੋ ਜੀ, ਆਪਾਂ ਪ੍ਰੈਕਟਿਸ ਕਰਦੇ ਹਾਂ ਜੀ ਆਪਣੇ ਸਵਾਲਾਂ ਦੀ। ਤੁਸੀਂ ਨਾਲ ਨਾਲ ਸੋਲਵ ਕਰੋ ਹਰ ਇੱਕ ਸਵਾਲ ਨੂੰ, ਆਨਸਰ ਦਿਓ ਕਮੈਂਟ ਦੇ ਵਿੱਚ, ਦੇਖਿਓ ਤੁਹਾਡੇ ਕਿੰਨੇ ਨੰਬਰ ਬਣਦੇ ਨੇ। ਕਰੀਏ ਸਟਾਰਟ ਜੀ ਕਲਾਸ। ਹਾਂਜੀ, ਪਹਿਲਾ ਸਵਾਲ ਦੇਖੋ, ਅੰਮ੍ਰਿਤਸਰ ਸ਼ਹਿਰ ਦੀ ਨੀਂਹ ਕਿਸ ਗੁਰੂ ਸਾਹਿਬ ਨੇ ਰੱਖੀ ਸੀ? ਹਾਂਜੀ, ਆਪਸ਼ਨ ਤੁਹਾਡੇ ਸਾਹਮਣੇ ਦੇਖੋ ਜੀ, ਸ੍ਰੀ ਗੁਰੂ ਨਾਨਕ ਦੇਵ ਜੀ, ਬੀ ਗੁਰੂ ਅਮਰਦਾਸ ਜੀ, ਸੀ ਗੁਰੂ ਰਾਮਦਾਸ ਜੀ, ਡੀ ਸ੍ਰੀ ਗੁਰੂ ਅਰਜਨ ਦੇਵ ਜੀ। ਹਾਂਜੀ, ਕੀ ਆਨਸਰ ਸਹੀ ਹੈ ਇਹਦਾ? ਹਾਂਜੀ, ਸੀ is correct answer ਹੈ, ਸ੍ਰੀ ਗੁਰੂ ਰਾਮਦਾਸ ਜੀ। ਅੰਮ੍ਰਿਤਸਰ ਸ਼ਹਿਰ ਦਾ ਪਹਿਲਾ ਨਾਮ ਰਾਮਦਾਸਪੁਰਾ ਹੁੰਦਾ ਸੀ। ਠੀਕ ਹੈ ਜੀ। ਚਲੋ ਜੀ, ਅਗਲਾ ਸਵਾਲ ਦੇਖਦੇ ਹਾਂ, ਸਵਾਲ ਨੰਬਰ ਦੋ। ਬਹੁਤ ਹੀ ਆਸਾਨ ਸਵਾਲ ਹੈ ਦੂਜਾ। ਪੰਜਾਬ ਵਿੱਚ ਸਟੀਲ ਸਿਟੀ ਵਜੋਂ ਕਿਹੜਾ ਸ਼ਹਿਰ ਜਾਣਿਆ ਜਾਂਦਾ ਹੈ? ਹਾਂਜੀ, ਪੇਪਰ 'ਚ ਬਹੁਤ ਰਿਪੀਟ ਹੁੰਦਾ ਸਵਾਲ ਜੀ ਇਹ। ਦੇਖੋ ਜੀ, ਕੀ ਆਨਸਰ ਹੈ ਇਹਦਾ? ਹਾਂਜੀ, B is correct answer, Mandi Gobindgarh. ਹਾਂਜੀ, ਅਗਲਾ ਸਵਾਲ, ਸਵਾਲ ਨੰਬਰ ਤਿੰਨ। ਹਾਂਜੀ, ਮਨੁੱਖੀ ਸਰੀਰ ਵਿੱਚ ਸਭ ਤੋਂ ਵੱਡੀ ਹੱਡੀ ਕਿਹੜੀ ਹੈ? ਹਾਂਜੀ, ਲਾਰਜੈਸਟ ਬੋਨ ਕਿਹੜੀ ਆਪਣੇ ਸਰੀਰ ਦੀ? ਲਓ ਜੀ, ਕਮੈਂਟ ਕਰੋ ਉਹਦਾ ਜੀ, ਦੇਖਦੇ ਹਾਂ ਕਿਹਦੇ ਕਿਹਦੇ ਸਹੀ ਹੈ। ਹਾਂਜੀ, ਕਰੈਕਟ ਆਨਸਰ ਕੀ ਇਹਦਾ? ਏ ਆਪਸ਼ਨ, ਫੀਮਰ। ਫੀਮਰ ਕਹਿੰਦੇ ਪੱਟ ਦੀ ਹੱਡੀ ਹੁੰਦੀ ਹੈ ਇਹ। ਠੀਕ ਹੈ, ਯਾਦ ਰੱਖਣਾ ਜੀ, ਫੀਮਰ ਪੱਟ ਦੀ ਹੱਡੀ ਹੁੰਦੀ ਹੈ, ਸਭ ਤੋਂ ਵੱਡੀ ਹੱਡੀ ਹੈ। ਤੇ ਨਾਲ ਕਮੈਂਟ ਕਰੋ, ਸਭ ਤੋਂ ਸਮਾਲੈਸਟ ਬੋਨ ਕਿਹੜੀ ਹੈ ਆਪਣੀ, ਸਭ ਤੋਂ ਛੋਟੀ ਹੱਡੀ ਕਿਹੜੀ ਹੈ ਜੀ? ਆਪਸ਼ਨ ਦੇ ਵਿੱਚ ਦੇਖੋ ਜੀ ਕਿਹੜੀ ਹੈ, ਕਰੋ ਜੀ ਕਮੈਂਟ। ਹਾਂਜੀ, ਇਹਦਾ ਕਰੈਕਟ ਆਨਸਰ ਹੈ ਬੀ ਆਪਸ਼ਨ ਹੈ ਉਹ ਸਟੈਪਿਸ। ਠੀਕ ਹੈ, ਇਹ ਕੰਨ ਦੀ ਹੱਡੀ ਹੁੰਦੀ ਹੈਗੀ, ਸਟੈਪਿਸ ਜਿਹਨੇ ਕੰਨ ਦੀ ਹੱਡੀ ਹੁੰਦੀ ਹੈ, ਸਮਾਲੈਸਟ ਹੈ। ਫੀਮਰ ਪੱਟ ਦੀ ਹੱਡੀ ਵੱਡੀ ਹੈ। ਚਲੋ ਜੀ, ਚੌਥਾ ਸਵਾਲ ਦੇਖਦੇ ਹਾਂ। ਹਾਂਜੀ, ਸਵਾਲ ਨੰਬਰ ਚਾਰ, ਜ਼ਫਰਨਾਮਾ ਕਿਸ ਭਾਸ਼ਾ ਵਿੱਚ ਲਿਖਿਆ ਗਿਆ ਸੀ? ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ, ਫਾਰਸੀ। ਇੱਕ ਸਵਾਲ ਹੋਰ ਬਣ ਗਿਆ ਜੀ, ਜ਼ਫਰਨਾਮਾ ਕਿਸ ਨੇ ਲਿਖਿਆ? ਜ਼ਫਰਨਾਮਾ ਲਿਖਿਆ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਕਦੋਂ ਲਿਖਿਆ ਸੀ ਇਹ? ਸਤਾਰਾਂ ਸੌ ਪੰਜ ਈਸਵੀ ਦੇ ਵਿੱਚ ਦੀਨਾ ਕਾਂਗੜ ਨਾਂ ਦੇ ਸਥਾਨ ਤੋਂ ਲਿਖਿਆ ਸੀਗਾ। ਜ਼ਫਰਨਾਮੇ ਦਾ ਮਤਲਬ ਕੀ ਹੁੰਦਾ ਹੈ? ਜ਼ਫਰਨਾਮੇ ਦਾ ਮਤਲਬ ਹੁੰਦਾ ਹੈਗਾ ਜਿੱਤ ਦਾ ਖੱਤ, ਜਿੱਤ ਦੀ ਚਿੱਠੀ। ਠੀਕ ਹੈ ਜੀ, ਇਹ ਤੁਸੀਂ ਯਾਦ ਰੱਖਿਓ ਜੀ। ਅਗਲਾ ਸਵਾਲ, ਸਵਾਲ ਨੰਬਰ ਪੰਜ, ਕੰਪਿਊਟਰ ਵਿੱਚ ਕਾਪੀ ਕਰਨ ਲਈ ਕਿਹੜੀ ਸ਼ਾਰਟਕਟ ਕੀ ਦੀ ਵਰਤੋਂ ਕੀਤੀ ਜਾਂਦੀ ਹੈ? ਹਾਂਜੀ, ਦੋ ਆਨਸਰ ਜੀ, ਸਭ ਤੋਂ ਸੌਖਾ ਸਵਾਲ ਹੈ ਜੀ ਇਹ ਵੀ, ਕੰਪਿਊਟਰ ਨਾਲ ਆ ਗਿਆ ਸੰਬੰਧਿਤ ਆਪਣਾ ਸਵਾਲ ਜੀ। ਇਹ ਸ਼ਾਰਟਕਟ ਕੀ ਹੈ ਜੀ ਕਾਪੀ ਕਰਨ ਵਾਸਤੇ? Control plus C, B is correct answer. Control plus C ਨਾਲ ਆਪਾਂ ਕਾਪੀ ਕਰਦੇ ਹਾਂ। ਜੇ ਕਾਪੀ ਕਿਤੇ ਡਾਟਾ ਨੂੰ ਪੇਸਟ ਕਰਨਾ ਹੋਵੇ ਤਾਂ ਕੀ ਕਰਦੇ ਹਾਂ? Control plus V paste. X ਕੀ ਹੁੰਦਾ ਹੈ? ਕੱਟ ਕਰਨਾ ਹੋਵੇ, ਸਾਰੇ ਸਾਡਾ ਡਾਟਾ ਕੱਟ ਕਰਕੇ ਆਪਣੇ ਕਿਤੇ ਅੱਗੇ ਪੇਸਟ ਕਰਨਾ ਹੋਵੇ। P, control plus P ਕੀ ਹੁੰਦਾ? ਪ੍ਰਿੰਟ ਕਰਨ ਵਾਸਤੇ। ਠੀਕ ਹੈ ਦੋਸਤੋ, ਤੁਸੀਂ ਕਮਾਂਡਾਂ ਸਾਰੀ ਯਾਦ ਰੱਖਣੀ ਨੇ ਪੇਪਰ ਵਾਸਤੇ। ਹਾਂਜੀ, ਅਗਲਾ ਸਵਾਲ ਦੇਖਦੇ ਹਾਂ, ਸਵਾਲ ਨੰਬਰ ਛੇ।
ਹੇਠ ਲਿਖਿਆਂ ਵਿੱਚੋਂ ਕਿਹੜਾ ਦਰਿਆ ਮਾਲਵਾ ਖੇਤਰ ਵਿੱਚ ਵਹਿੰਦਾ ਹੈ? ਹਾਂਜੀ, ਮਾਝਾ, ਮਾਲਵਾ, ਦੁਆਬਾ। ਦਿਓ ਜੀ ਆਨਸਰ ਤੁਸੀਂ। ਮਾਲਵੇ ਖੇਤਰ 'ਚ ਕਿਹੜਾ ਦਰਿਆ ਵਹਿੰਦਾ? ਜਿਨ੍ਹਾਂ ਵਿੱਚ ਦੇਖੋ ਰਾਵੀ, ਬਿਆਸ, ਸਤਲੁਜ, ਚਨਾਬ। ਹਾਂਜੀ, ਕਰੈਕਟ ਆਨਸਰ ਹੈ ਜੀ ਸੀ ਆਪਸ਼ਨ ਸਤਲੁਜ। ਠੀਕ ਹੈ ਜੀ। ਰਾਵੀ ਕਿੱਥੇ ਵਹਿੰਦਾ? ਰਾਵੀ ਅੰਮ੍ਰਿਤਸਰ ਕੋਲ ਮਾਝੇ 'ਚ, ਬਿਆਸ ਦੁਆਬੇ 'ਚ, ਸਤਲੁਜ ਮਾਲਵੇ 'ਚ ਆ ਗਿਆ, ਚਨਾਬ ਵੀ ਉੱਪਰ ਚਲਾ ਗਿਆ ਦੇਖੋ ਜੀ, ਹਨਾ, ਪਾਕਿਸਤਾਨ 'ਚ ਵਹਿੰਦਾ ਇਹ, ਜੰਮੂ ਕਸ਼ਮੀਰ 'ਚ ਲੰਘ ਜਾਂਦਾ। ਸਵਾਲ ਨੰਬਰ ਸੱਤ, ਭਾਰਤੀ ਸੰਵਿਧਾਨ ਦੇ ਕਿਸ ਆਰਟੀਕਲ ਅਧੀਨ ਰਾਸ਼ਟਰਪਤੀ ਸ਼ਾਸਨ ਲਗਾਇਆ ਜਾਂਦਾ ਹੈ? ਹਾਂਜੀ, ਪ੍ਰੈਜ਼ੀਡੈਂਟ ਰੂਲ ਕਿਹੜੇ ਆਰਟੀਕਲ ਅਧੀਨ ਲੱਗਦਾ ਜੀ? ਹਾਂਜੀ, ਕਰੋ ਆਨਸਰ ਜੀ ਇਹਦਾ। ਹਾਂਜੀ, ਕਰੈਕਟ ਆਨਸਰ ਹੈ ਜੀ ਆਪਸ਼ਨ ਬੀ, ਆਰਟੀਕਲ ਤਿੰਨ ਸੌ ਛਪੰਜਾ। ਤਿੰਨ ਸੌ ਛਪੰਜਾ ਨਾਲ ਲੱਗਦਾ ਪ੍ਰੈਜ਼ੀਡੈਂਟ ਰੂਲ ਲੱਗਦਾ ਹੈਗਾ। ਤਿੰਨ ਸੌ ਬਵੰਜਾ ਨਾਲ ਕੀ ਲੱਗਦਾ ਜੀ? ਨੈਸ਼ਨਲ ਐਮਰਜੈਂਸੀ ਲੱਗਦੀ ਹੈ। ਤਿੰਨ ਸੌ ਸੱਠ ਨਾਲ ਫਾਈਨੈਂਸ਼ੀਅਲ ਐਮਰਜੈਂਸੀ ਲੱਗਦੀ ਹੈ। ਇਹ ਤੁਸੀਂ ਯਾਦ ਰੱਖਿਓ ਜੀ, ਬਹੁਤ ਹੀ ਜ਼ਿਆਦਾ ਇੰਪੋਰਟੈਂਟ ਨੇ ਜੀ ਸਵਾਲ ਹੈ ਸਾਰੇ ਇਹ। ਆਰਟੀਕਲ ਤੁਹਾਨੂੰ ਆਉਣੇ ਚਾਹੀਦੇ ਨੇ, president rule, national emergency, financial emergency. ਠੀਕ ਹੈ ਜੀ, ਤਿੰਨੇ ਤਿੰਨ ਹੀ ਆਰਟੀਕਲ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ ਜੀ। ਹਾਂਜੀ, ਸਵਾਲ ਨੰਬਰ ਅੱਠ ਦੇਖੋ ਜੀ, ਆ ਗਿਆ ਰੀਜਨਿੰਗ ਦਾ ਸਵਾਲ ਆ ਗਿਆ ਜੀ। ਦੇਖੋ ਸੀਰੀਜ਼ ਪੂਰੀ ਕਰਨੀ ਆਪਣੇ, ਦੋ ਪੰਜ ਦਸ ਸਤਾਰਾਂ, ਦੇਖ ਲਓ ਦੋ ਪੰਜ ਦਸ ਸਤਾਰਾਂ, ਅੱਗੇ ਕੀ ਆਊਗਾ? ਹਾਂਜੀ, ਕਰੋ ਸੋਲਵ। ਧਿਆਨ ਨਾਲ ਦੇਖੋ ਜੀ ਕੀ ਬਣ ਰਿਹਾ ਹੈ ਜੀ। ਹਾਂਜੀ, ਦੇਖੋ ਜਦੋਂ ਇੱਕ ਦਾ ਸਕੁਅਰ ਕਰਦੇ ਹਾਂ ਪਲੱਸ ਇੱਕ ਕਰ ਦਈਏ ਤਾਂ ਇੱਕ ਪਲੱਸ ਇੱਕ ਦੋ ਹੁੰਦਾ। ਅੱਗੇ ਆਪਾਂ ਦੋ ਦਾ ਸਕੁਅਰ ਕਰ ਦਈਏ ਪਲੱਸ ਕਿੰਨਾ ਕਰ ਦਈਏ? ਇੱਕ ਕਰ ਦਈਏ, ਚਾਰ ਪਲੱਸ ਇੱਕ ਪੰਜ ਹੁੰਦਾ। ਨੈਕਸਟ ਤਿੰਨ ਦਾ ਸਕੁਅਰ ਕਰ ਦਿਓ ਜੀ, ਪਲੱਸ ਇੱਕ ਕਰ ਦਿਓ, ਨੌ ਪਲੱਸ ਇੱਕ ਦਸ ਹੁੰਦਾ। ਅੱਗੇ ਚਾਰ ਦਾ ਸਕੁਅਰ ਪਲੱਸ ਇੱਕ ਕਰ ਦਿਓ, ਸੋਲਾਂ ਪਲੱਸ ਇੱਕ ਸਤਾਰਾਂ ਹੁੰਦਾ। ਤਾਂ ਅੱਗੇ ਕੀ ਆਊਗਾ? ਪੰਜ ਦਾ ਸਕੁਅਰ ਪਲੱਸ ਇੱਕ, ਪੰਜ ਦਾ ਸਕੁਅਰ ਕਿੰਨਾ ਹੁੰਦਾ ਬੱਚਿਓ? ਪੱਚੀ, ਪੱਚੀ ਪਲੱਸ ਇੱਕ ਛੱਬੀ, ਛੱਬੀ ਦੇਖੋ ਆਨਸਰ ਹੈਗਾ ਆਪਣਾ। ਹਾਂਜੀ, ਕਰੈਕਟ ਆਨਸਰ ਬਣ ਗਿਆ ਸੀ ਆਪਸ਼ਨ ਛੱਬੀ। ਠੀਕ ਹੈ ਜੀ, ਸੌਖਾ ਸਵਾਲ ਸੀ ਨਾ। ਹਾਂਜੀ, ਚਲੋ ਅਗਲਾ ਸਵਾਲ ਦੇਖਦੇ ਹਾਂ। ਨੌ ਨੰਬਰ ਦੇਖੋ ਧਿਆਨ ਨਾਲ ਜੀ, ਮਹਾਰਾਜਾ ਰਣਜੀਤ ਸਿੰਘ ਦੇ ਬਚਪਨ ਦਾ ਨਾਮ ਕੀ ਸੀ? ਹਾਂਜੀ, ਬਹੁਤ ਹੀ ਆਸਾਨ ਸਵਾਲ ਹੈ ਜੀ ਇਹ ਵੀ। ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ ਬੁੱਧ ਸਿੰਘ। ਕੀ ਨਾਮ ਸੀ? ਬੁੱਧ ਸਿੰਘ ਸੀ। ਪਿਤਾ ਦਾ ਨਾਮ ਕੀ ਸੀਗਾ? ਮਹਾਂ ਸਿੰਘ ਪਿਤਾ। ਜੇ ਗੱਲ ਕਰੀਏ ਦਾਦੇ ਦਾ ਨਾਮ ਕੀ ਸੀਗਾ? ਚੜਤ ਸਿੰਘ ਦਾ ਪੋਤਾ ਚੜਤ ਸਿੰਘ ਜੀ। ਠੀਕ ਹੈ, ਨੌ ਨਿਹਾਲ ਖੜਕ ਸਿੰਘ ਬੱਚੇ ਸਨ ਅੱਗੇ। ਠੀਕ ਹੈ ਜੀ ਦੋਸਤੋ, ਜੇ ਤੁਸੀਂ ਯਾਦ ਰੱਖਣਾ ਹੈਗਾ, ਬਚਪਨ ਦਾ ਨਾਮ ਮਹਾਰਾਜਾ ਰਣਜੀਤ ਸਿੰਘ ਦਾ ਸੀ ਬੁੱਧ ਸਿੰਘ। ਸਵਾਲ ਨੰਬਰ ਦਸ, ਪਗੜੀ ਸੰਭਾਲ ਜੱਟਾ ਲਹਿਰ ਦੀ ਅਗਵਾਈ ਕਿਸ ਨੇ ਕੀਤੀ ਸੀ? ਹਾਂਜੀ, ਦੇਖੋ ਜੀ, ਆਪਸ਼ਨ ਦੇਖੋ ਧਿਆਨ ਨਾਲ। A Bhagat Singh, B Lala Lajpat Rai, C Sohan Singh Bhakna, D Ajit Singh. ਕਰੋ ਕਮੈਂਟ ਜੀ ਇਹਦੇ ਵੀ। ਜਿਹੜੇ ਜਿਹੜੇ ਨੇ ਇਹਦਾ ਆਨਸਰ ਡੀ ਲਾਤਾ, ਠੀਕ ਆ, ਅਜੀਤ ਸਿੰਘ। ਅਜੀਤ ਸਿੰਘ ਕੌਣ ਸਨ? ਇਹ ਭਗਤ ਸਿੰਘ ਦੇ ਚਾਚਾ ਚਾਚਾ ਜੀ ਸਨ ਭਗਤ ਸਿੰਘ ਦੇ। ਠੀਕ ਹੈ ਜੀ। ਚਲੋ ਜੀ, ਅਗਲਾ ਸਵਾਲ ਦੇਖਦੇ ਹਾਂ ਜੀ। ਰੀਜਨਿੰਗ ਦਾ ਸਵਾਲ ਫਿਰ ਦੁਬਾਰੇ ਆ ਗਿਆ। ਦੇਖੋ, ਜੇਕਰ ਪਾਰਕ ਨੂੰ ਲਿਖਤਾ ਕੋਡ ਦੇ ਵਿੱਚ ਪੰਜ ਤਿੰਨ ਨੌਂ ਚਾਰ, ਸ਼ਰਟ ਨੂੰ ਲਿਖਤਾ ਇੱਕ ਸੱਤ ਛੇ ਨੌਂ ਅੱਠ, ਤਾਂ ਪੰਡਤ ਨੂੰ ਆਪਾਂ ਨੇ ਕਿਵੇਂ ਲਿਖਾਂਗੇ? A N D I T, ਇਹਨੂੰ ਕਿਵੇਂ ਲਿਖਣਾ? ਦੇਖੋ, ਆਪਸ਼ਨ ਤੁਹਾਡੇ ਸਾਹਮਣੇ ਨੇ, ਕਰੋ ਸੋਲਵ ਜੀ। ਹਾਂਜੀ, ਕਿਵੇਂ ਕਰੀਏ ਸੋਲਵ ਇਹਨੂੰ? ਧਿਆਨ ਨਾਲ ਦੇਖੋ ਜੀ ਇਹਨੂੰ। ਤੁਸੀਂ ਲਿਖੋ park, P A R K, park, ਨੀਚੇ ਲਿਖ ਲਓ ਪੰਜ ਤਿੰਨ ਨੌਂ ਚਾਰ ਤੇ ਸ਼ਰਟ ਲਿਖ ਲਓ ਤੇ S H I R T, shirt ਨੀਚੇ ਲਿਖ ਲਓ ਇੱਕ ਸੱਤ ਛੇ ਨੌਂ ਅੱਠ। ਠੀਕ ਹੈ ਜੀ ਦੋਸਤੋ, ਤੁਸੀਂ ਇੱਥੇ ਕਰੈਕ ਕਰਨਾ ਹੈਗਾ। ਦੇਖੋ, ਸਭ ਤੋਂ ਪਹਿਲਾਂ ਪੀ ਦਾ ਪੰਜ ਹੈ, ਮਤਲਬ ਪੀ ਦੀ ਇੱਥੇ ਪੰਜ ਵੈਲਿਊ ਆਊਗੀ। ਟੀ ਦੀ ਦੇਖੋ ਅੱਠ ਹੈ, ਤਾਂ ਉਹਦੇ ਅੱਠ ਆਊਗਾ। ਤਾਂ ਇਹ ਦੇਖੋ, A ਦੀ ਕੀ ਵੈਲਿਊ ਹੈ? ਤਿੰਨ, ਤਾਂ ਇਹ ਤਿੰਨ ਇੱਥੇ ਹੋ ਗਿਆ, ਦੇਖੋ ਤਿੰਨ ਬਣ ਗਿਆ। ਤੇ ਆਈ ਦੀ ਕੀ ਹੈ? ਦੇਖੋ ਜੀ, ਆਈ ਲਾਸਟ ਦੇਖੋ ਧਿਆਨ ਨਾਲ, ਆਈ ਬਣ ਗਈ ਆਪਣੀ ਆਹ, ਕਲਰ ਚੇਂਜ ਕਰ ਲੈਂਦੇ ਆਪਾਂ, ਆਈ ਬਣ ਗਿਆ ਛੇ। ਤਰਵੰਜਾ ਅਠਾਹਠ, ਤਰਵੰਜਾ ਅਠਾਹਠ ਦੇਖੋ ਇਹਦੇ ਵਿੱਚ ਹੈਗਾ ਜੀ, ਇਹਦੇ ਵਿੱਚ ਹੈਗਾ, ਇਹਦੇ 'ਚ ਹੈਗਾ, ਇਹਦੇ 'ਚ ਹੈਗਾ, ਮਤਲਬ ਏ 'ਚ, ਡੀ 'ਚ ਤੇ ਸੀ 'ਚ ਤਰਵੰਜਾ ਅਠਾਹਠ ਹੈਗਾ। ਠੀਕ ਹੈ ਜੀ, ਮਤਲਬ ਕਿ ਆਪਣੀ ਬੀ ਆਪਸ਼ਨ ਨਹੀਂ ਬਣ ਸਕਦੀ, ਕਾਟਾ ਮਾਰ ਦਿਓ। ਹੁਣ ਦੇਖਣਾ ਤੁਸੀਂ ਨੇ ਐਨ ਦੀ ਵੈਲਿਊ ਕੀ ਹੋਊਗੀ। ਐਨ ਧਿਆਨ ਨਾਲ ਦੇਖੋ ਤੁਸੀਂ ਇੱਥੇ ਕਿਵੇਂ ਦੇਖੋਗੇ ਇਹਨੂੰ। ਹੁਣ ਤੁਸੀਂ ਆਪਸ਼ਨ ਚੈੱਕ ਕਰੋ ਜੀ, ਦੇਖੋ ਬੀ ਦਾ ਆਪਣਾ ਆਨਸਰ ਹੈ ਨਹੀਂਗਾ। ਸੀ ਨੂੰ ਧਿਆਨ ਨਾਲ ਦੇਖੋਗੇ, ਤੀਸਰੇ ਨੰਬਰ ਤੇ ਚਾਰ ਹੈਗਾ, ਚਾਰ ਦੇਖੋ ਐਨ ਦੀ ਚਾਰ ਵੈਲਿਊ ਕਹਿੰਦੇ ਵੀ ਚਾਰ ਹੈ ਮੰਨ ਲਓ, ਪਰ ਤੁਸੀਂ ਧਿਆਨ ਦੇਖੋਗੇ ਇੱਥੇ ਇੱਥੇ ਕੇ ਦੀ ਵੈਲਿਊ ਚਾਰ ਹੈ, ਮੀਨਿੰਗ ਇਹ ਚਾਰ ਨਹੀਂ ਹੋ ਸਕਦਾ, ਉਰੇ ਐਨ ਦੀ ਵੈਲਿਊ ਚਾਰ ਨਹੀਂ ਹੋ ਸਕਦੀ, ਤਾਂ ਆਪਣੀ ਆਪਸ਼ਨ ਸੀ ਵੀ ਗਲਤ ਹੈ। ਠੀਕ ਹੈ ਜੀ। ਹੁਣ ਤੁਸੀਂ ਦੇਖੋ ਡੀ ਆਪਸ਼ਨ ਨੂੰ ਧਿਆਨ ਨਾਲ ਦੇਖੋ ਡੀ ਨੂੰ। ਜੇ ਡੀ ਧਿਆਨ ਨਾਲ ਦੇਖਦੇ ਆਪਾਂ ਜੀ, ਜੇ ਮੰਨ ਲਓ ਐਨ ਦੀ ਵੈਲਿਊ ਦੋ ਆ ਗਈ, ਠੀਕ ਹੈ, ਦੋ ਇੱਥੇ ਐਨ ਮੰਨ ਲਿਆ ਆਪਣੇ ਦੋ ਆ, ਠੀਕ ਹੈ ਜੀ। ਤਾਂ ਇੱਕ ਵੈਲਿਊ ਕਹਿੰਦਾ ਜੀ, ਇੱਕ ਵੈਲਿਊ ਆਪਾਂ ਮੰਨ ਲਓ ਡੀ ਦੀ, ਪਰ ਇੱਕ ਧਿਆਨ ਦੇਖੋ ਇੱਕ ਇੱਥੇ ਹੈਗਾ ਜੀ, ਐਸ ਦੀ ਵੈਲਿਊ ਇੱਕ ਹੈ, ਮੀਨਿੰਗ ਇਹ ਹੋ ਨਹੀਂ ਸਕਦਾ ਹੈਗਾ, ਤਾਂ ਇਹ ਵੀ ਗਲਤ ਹੈਗਾ। ਠੀਕ ਹੈ ਜੀ, ਡੀ ਆਪਸ਼ਨ ਵੀ ਗਲਤ ਹੈ, ਤਾਂ ਡੀ ਦੀ ਵੈਲਿਊ ਜ਼ੀਰੋ ਹੋਊਗੀ। ਤਰਵੰਜਾ ਜ਼ੀਰੋ ਅਠਾਹਠ ਤੁਹਾਡਾ ਆਨਸਰ ਬਣੂ ਜੀ। ਇਹ ਦੇਖੋ ਕਿਹੜੀ ਆਪਸ਼ਨ ਹੈ, ਏ ਜੀ ਕਰੈਕਟ ਆਨਸਰ ਹੈ ਜੀ। ਠੀਕ ਹੈ ਦੋਸਤ, ਸਮਝ ਲੱਗ ਗਈ ਜੀ ਇਹ? ਧਿਆਨ ਨਾਲ ਵੀਡੀਓ ਨੂੰ ਦੁਬਾਰੇ ਰਿਵਾਈਂਡ ਕਰਕੇ ਦੇਖ ਲਿਓ ਵੀ ਕਿਸ ਤਰੀਕੇ ਨਾਲ ਸੋਲਵ ਕਰਨਾ ਹੈਗਾ। ਆਪਸ਼ਨ ਦੇ ਵਿੱਚ ਹੀ ਆਪਣੇ ਸੋਲਵ ਕਰਨਾ ਸੀ ਇਹ ਕੁਐਸਚਨ। ਚਲੋ ਜੀ, ਅਗਲਾ ਸਵਾਲ।
ਦੇਖੋ, ਕਰੰਟ ਅਫੇਅਰ ਦਾ ਸਵਾਲ ਹੈ ਜੀ ਆਪਣਾ ਇਹ, ਪੰਜਾਬ ਦੇ ਮੌਜੂਦਾ ਰਾਜਪਾਲ ਕੌਣ ਹਨ? ਹਾਂਜੀ, ਪੰਜਾਬ ਦੇ ਮੌਜੂਦਾ ਗਵਰਨਰ ਕੌਣ ਨੇ ਜੀ?
ਜਨਵਰੀ ਦੋ ਹਜ਼ਾਰ ਸੋਲਾਂ ਤੱਕ ਦੇ।
ਦੇਖ ਰਹੇ ਆਪਾਂ ਜੀ। ਹਾਂਜੀ, ਕਰੋ ਕਮੈਂਟ ਇਹਦਾ ਜੀ। ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਗੁਲਾਬ ਚੰਦ ਕਟਾਰੀਆ। ਠੀਕ ਹੈ ਜੀ, ਗੁਲਾਬ ਚੰਦ ਕਟਾਰੀਆ ਆਪਣੇ ਗਵਰਨਰ ਨੇ ਪੰਜਾਬ ਦੇ। ਹਾਂਜੀ, ਅਗਲਾ ਸਵਾਲ ਜੀ, ਸਵਾਲ ਨੰਬਰ ਤੇਰਾਂ, ਸੂਰਜ ਦੀ ਰੋਸ਼ਨੀ ਤੋਂ ਸਾਨੂੰ ਕਿਹੜਾ ਵਿਟਾਮਿਨ ਮਿਲਦਾ ਜੀ? ਦੱਸੋ ਜੀ, ਕਿਹੜਾ ਵਿਟਾਮਿਨ ਮਿਲਦਾ ਸੂਰਜ ਤੋਂ ਆਪਾਂ ਨੂੰ? Vitamin A, B, C, D. ਹਾਂਜੀ, Vitamin D, D is correct answer. Vitamin D ਮਿਲਦਾ ਜੀ ਆਪਾਂ ਨੂੰ ਸੂਰਜ ਤੋਂ। ਠੀਕ ਹੈ ਜੀ, ਹੱਡੀਆਂ ਵਾਸਤੇ ਵਧੀਆ ਹੁੰਦਾ ਜੀ। ਪੰਜਾਬੀ ਦਾ ਸਵਾਲ ਹੈ ਜੀ, ਦੇਖੋ ਚੌਦਵਾਂ ਸਵਾਲ, ਪੰਜਾਬੀ ਵਿਆਕਰਨ ਵਿੱਚ ਨਾਮ ਦੀਆਂ ਕਿੰਨੀਆਂ ਕਿਸਮਾਂ ਹਨ? ਹਾਂਜੀ, ਕਰੋ ਕਮੈਂਟ, ਨਾਮ ਦੀਆਂ ਕਿੰਨੀਆਂ ਕਿਸਮਾਂ ਨੇ? ਹਾਂਜੀ, ਕਿਹੜੇ ਆਨਸਰ ਹੈ? ਬੀ is correct answer, ਪੰਜ। ਨਾਮ ਪੰਜ ਤਰ੍ਹਾਂ ਹੁੰਦਾ ਹੈ। ਪੰਜ ਤਰ੍ਹਾਂ ਦੇ ਕਿਹੜੇ ਕਿਹੜੇ ਨਾਮ ਦੇ? ਆਮ ਨਾਮ, ਖਾਸ ਨਾਮ, ਵਸਤੂਵਾਚਕ ਨਾਮ, ਇਕੱਠਵਾਚਕ ਨਾਮ, ਭਾਵਵਾਚਕ ਨਾਮ। ਠੀਕ ਹੈ ਜੀ, ਇਹ ਆਪਣੀ ਹੁੰਦੇ ਨਾਮ ਦੀਆਂ ਕਿਸਮਾਂ। ਪੰਦਰਵਾਂ ਸਵਾਲ ਦੇਖੋ ਜੀ ਧਿਆਨ ਨਾਲ, ਚਮਕੌਰ ਸਾਹਿਬ ਦੀ ਜੰਗ ਕਦੋਂ ਹੋਈ ਸੀ? ਲਓ ਜੀ, ਚਮਕੌਰ ਦੀ ਲੜਾਈ ਕਦੋਂ ਹੋਈ ਸੀ ਜੀ? ਹਾਂਜੀ, ਕਰੈਕਟ ਆਨਸਰ ਹੈ ਜੀ ਬੀ ਆਪਸ਼ਨ, ਸਤਾਰਾਂ ਸੌ ਚਾਰ, ਦਸੰਬਰ ਮਹੀਨੇ ਚ ਹੁੰਦੀ ਹੈ। ਦਸੰਬਰ ਸਤਾਰਾਂ ਸੌ ਚਾਰ ਚ ਚਮਕੌਰ ਦੀ ਲੜਾਈ ਹੁੰਦੀ ਹੈ। ਠੀਕ ਹੈ ਜੀ। ਸਵਾਲ ਨੰਬਰ ਸੋਲਾਂ ਮੈਥ ਦਾ ਸਵਾਲ ਹੈਗਾ। ਦੇਖੋ ਜੀ, ਤੁਹਾਡੇ ਐਗਜ਼ਾਮ ਨੂੰ ਧਿਆਨ 'ਚ ਰੱਖ ਕੇ ਸਾਰੇ ਸਵਾਲ ਬਣਾਏ ਨੇ ਆਪਾਂ ਜੀ। ਦੇਖੋ ਜੀ, ਮੈਥ ਦਾ ਸਵਾਲ ਕੀ ਕਹਿੰਦਾ? ਇੱਕ ਆਦਮੀ ਇੱਕ ਕੰਮ ਨੂੰ ਦਸ ਦਿਨਾਂ ਵਿੱਚ ਕਰ ਸਕਦਾ ਹੈ, ਦੂਜਾ ਆਦਮੀ ਉਸੇ ਕੰਮ ਨੂੰ ਪੰਦਰਾਂ ਦਿਨਾਂ ਵਿੱਚ ਕਰਦਾ ਹੈ। ਦੋਵੇਂ ਮਿਲ ਕੇ ਕੰਮ ਨੂੰ ਕਿੰਨੇ ਦਿਨਾਂ ਵਿੱਚ ਖਤਮ ਕਰਨਗੇ? ਮੰਨ ਲਓ ਏ ਆਦਮੀ ਹੈ, ਉਹ ਕਰਦਾ ਦਸ ਦਿਨਾਂ 'ਚ, ਬੀ ਆਦਮੀ ਪੰਦਰਾਂ ਦਿਨ 'ਚ ਕਰਦਾ ਹੈ। A plus B ਕਿੰਨੇ ਦਿਨ 'ਚ ਕੰਮ ਕਰਨਗੇ? ਲਓ ਜੀ, ਆਉਂਦਾ ਸਵਾਲ ਜੀ ਉਹਨੂੰ, ਇਹ ਬਹੁਤ ਹੀ ਜ਼ਿਆਦਾ ਆਸਾਨ ਸਵਾਲ ਹੈ ਜੀ, ਸਿੰਪਲ ਹੁੰਦਾ ਸਵਾਲ ਕਰਨ ਦਾ ਤਰੀਕਾ ਜੀ ਇਹ। ਐਲਸੀਐਮ ਦਾ ਤਰੀਕਾ ਲੈ ਲਓ, ਇੱਕ ਬਟਾ ਦਸ ਪਲੱਸ ਇੱਕ ਬਟਾ ਪੰਦਰਾਂ, ਐਲਸੀਐਮ ਕੀ ਆ ਗਿਆ? ਦਸ ਤੇ ਪੰਦਰਾਂ ਤੀਹ ਐਲਸੀਐਮ ਆ ਗਿਆ ਜੀ। ਤੀਹ ਨੂੰ ਦਸ ਨਾਲ ਭਾਗ ਕੀਤੀ ਜਦੋਂ ਤਿੰਨ ਵਾਰ ਆ ਗਿਆ, ਉਰੇ ਦੋ ਆ ਗਿਆ, ਪੰਦਰਾਂ ਕੀਤੀ ਦੋ, ਪੰਜ ਬਟਾ ਤੀਹ ਆ ਗਿਆ, ਇੱਕ ਕੱਟ ਗਿਆ ਛੇ। ਤਾਂ ਦੋਨੇ A plus B ਕਿੰਨੇ ਦਿਨਾਂ 'ਚ ਕੰਮ ਨਿਬੇੜ ਦੇਣਗੇ? ਛੇ ਦਿਨਾਂ 'ਚ। B is correct answer. ਠੀਕ ਹੈ ਜੀ। ਜੇ ਤੁਹਾਨੂੰ ਨਹੀਂ ਐਲਸੀਐਮ ਕੱਢਣਾ ਆਉਂਦਾ, ਕੋਈ ਚੱਕਰ ਨਹੀਂਗਾ, ਇਸ ਤਰੀਕੇ ਨਾਲ ਇੱਕ ਬਟਾ ਦਸ ਲਿਖ ਲਿਆ ਪਲੱਸ ਇੱਕ ਬਟਾ ਪੰਦਰਾਂ ਲਿਖ ਲਿਆ। ਠੀਕ ਹੈ ਜੀ, ਇਹਨੂੰ ਪੰਦਰਾਂ ਇੱਧਰ ਗੁਣਾ ਕਰ ਦਿਓ, ਇਹਨੂੰ ਇੱਧਰ ਗੁਣਾ ਕਰ ਦਿਓ, ਪੰਦਰਾਂ ਪਲੱਸ ਦਸ ਨੀਚੇ ਆਪਸ ਗੁਣਾ ਕਰ ਦਿਓ ਡੇਢ ਸੌ। ਠੀਕ ਹੈ ਜੀ, ਪੰਦਰਾਂ ਤੇ ਦਸ ਪੱਚੀ ਬਟਾ ਡੇਢ ਸੌ ਕਰਤਾ, ਤੁਹਾਨੂੰ ਘਟਾ ਤਾਂ ਦੇਵਾਂਗੇ ਆਪਾਂ, ਉਹ ਤਾਂ ਆਉਂਦੀ ਹੋ ਘਟਾਉਣਾ ਜੀ, ਪੱਚੀ ਸੀਕਾ ਡੇਢ ਸੌ। ਠੀਕ ਹੈ ਜੀ, ਤਾਂ ਛੇ ਆਪਣਾ ਆਨਸਰ ਆ ਜਾਊਗਾ। ਠੀਕ ਹੈ ਦੋਸਤੋ, ਅੱਜ ਦੀ ਕਲਾਸ ਦੇ ਆਪਾਂ ਸੋਲਾਂ ਸਵਾਲ ਕੀਤੇ ਨੇ ਜੀ। ਤੁਸੀਂ ਕਮੈਂਟ ਕਰਕੇ ਦੱਸੋ ਤੁਹਾਡੇ ਸੋਲਾਂ ਦੇ ਵਿੱਚੋਂ ਕਿੰਨੇ ਨੰਬਰ ਬਣਦੇ ਨੇ। ਠੀਕ ਆ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਜਰੂਰ ਕਿ ਇਸ ਤਰੀਕੇ ਦੇ ਹੀ ਆਪਾਂ ਵੀਡੀਓ ਬਣਾਇਆ ਕਰੀਏ, ਕਲਾਸ ਲਗਾਇਆ ਕਰੀਏ, ਵੀ ਤੁਹਾਨੂੰ ਮਿਕਸ ਜਿਹੀ ਇੱਕ ਤਰ੍ਹਾਂ ਦੀ ਨਾ ਨਵਾਂ ਕਨਸੈਪਟ ਆ ਇਹ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।